ਹਾਂਜੀ, ਸਵਾਗਤ ਤੁਹਾਡਾ ਸਾਡੇ ਹੋਰ ਨਵੇਂ ਵਲੌਗ 'ਚ ਤੇ ਫਿਰ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕੀ ਹਾਲ ਚਾਲ ਆ? ਤੇ ਆਸ ਕਰਦਾ ਸਾਰੇ ਜਣੇ ਠੀਕ ਹੋਵੋਗੇ। ਤੇ ਜਿਹੜੇ ਸਾਡੇ ਅੱਜ ਵਲੌਗ ਦੀ ਸ਼ੁਰੂਆਤ ਉਹ ਫੇਰ ਪਹਿਲਾਂ ਦੀ ਤਰ੍ਹਾਂ ਵਧੀਆ ਮੌਸਮ ਦੇ ਨਾਲ। ਤੇ ਅੱਜ ਅਸੀਂ ਜਾ ਰਹੇ ਹਾਂ ਗੋਨਿਆਣੇ। ਗੋਨਿਆਣੇ ਜਾਣ ਦਾ ਸਾਡਾ ਮੇਨ ਕਾਰਨ ਆ ਵੀ ਉੱਥੇ ਨਾ ਸਾਨੂੰ ਉੱਥੇ ਕੰਮ ਮਿਲਿਆ ਵੀ ਆਪਣੇ ਟਾਇਲ ਪੱਥਰ ਦਾ, ਤੇ ਉਹ ਬਾਹਲੀ ਕਾਹਲੀ ਕਰਨ ਲੱਗ ਗਏ ਵੀ ਕਹਿੰਦੇ ਵੀ ਭਾਈ ਤੁਸੀਂ ਨਿਗਾਹ ਮਾਰ ਕੇ ਜਾਓ ਵੀ ਦੇਖੀਏ ਵੀ ਆਪਣਾ ਕੋਈ ਰੇਟ ਸ਼ੇਟ ਮੁਕਾ ਲਓ। ਜਿੱਥੇ ਸਾਡਾ ਕੰਮ ਸਾਡੇ ਰੱਬ ਦੀ ਕਿਰਪਾ ਨਾਲ ਬਹੁਤ ਚੱਲੀ ਜਾਂਦੇ ਸੁੱਖ ਨਾਲ, ਹਨਾ। ਇੱਕ ਤਾਂ ਸਾਡਾ ਉਹ ਡੇਲੇ ਵਾਲੀ ਤੁਹਾਨੂੰ ਵੀਡੀਓ 'ਚ ਦਿਖਾਉਣੀ ਆ ਤੇ ਇੱਕ ਚੰਦ ਭਾਣ ਚੱਲੀ ਜਾਂਦਾ। ਇੱਕ ਤੁਹਾਨੂੰ ਮੈਂ ਜੈਤੋ ਦਾ ਕੰਮ ਦਿਖਾਉਣਾ ਸੱਚ ਜੋ ਵਿੱਚ ਹੀ ਰਹਿ ਗਿਆ, ਉਹ ਵਿਖਾਵਾਂਗੇ। ਚੰਦ ਭਾਣ ਵਾਲਾ ਕੰਮ ਤਾਂ ਵਿੱਕੀ ਸਾਂਭੀ ਬੈਠਾ ਤੇ ਇਧਰ ਡੇਲੇ ਵਾਲੇ ਦਾ ਸਾਡਾ ਚੱਲੀ ਜਾਂਦਾ, ਪੌੜੀਆਂ ਵਗੈਰਾ ਸਾਰਾ ਕੰਮ ਨੇੜੇ ਹੋ ਗਿਆ। ਤੇ ਐਦੂੰ ਮੈਂ ਸੋਚਿਆ ਚਲ ਅਗਲਾ ਕੰਮ ਵੀ ਆਪਾਂ ਸਾਂਭ ਕੇ ਰੱਖ ਲਈਏ, ਠੀਕ ਆ ਗੱਲ ਵੀ ਕੰਮ ਤਾਂ ਜਿਹੜਾ ਸਾਡੇ ਡੇਲੇ ਵਾਲੇ ਦਾ ਬਾਹਲਾ ਚਿਰ ਨਹੀਂ, ਕੋਈ 5-4 ਦਿਨ ਦਾ ਕੰਮ ਰਹਿ ਗਿਆ। ਤੇ ਅੱਜ ਅਸੀਂ ਚੱਲੇ ਸੀ ਡੇਲੇ ਵਾਲੀ, ਉੱਥੇ ਕੋਈ ਲੈਵਲ ਸ਼ੈਵਲ ਕੱਢਦੇ ਆ ਤੇ ਕਿੱਥੇ, ਸੌਰੀ ਯਾਰ, ਅੱਜ ਅਸੀਂ ਚੱਲੇ ਆ ਜੀ ਗੋਨਿਆਣੇ ਤੇ ਉੱਥੇ ਜਾ ਕੇ ਲੈਵਲ ਸ਼ੈਵਲ ਜਿਹਾ ਕੱਢਦੇ ਆ ਤੇ ਵੇਖੋ ਫਿਰ ਕੀ ਗੱਲਬਾਤ ਆ। ਹੋ ਸਕੇ ਤਾਂ ਆਪਾਂ ਅੱਜ ਸਾਈ ਵੀ ਫੜ ਕੇ ਲੈ ਕੇ ਆਵਾਂਗੇ। ਤੇ ਇੱਕ ਗੱਲ ਹੋਰ ਦੇਖੋ, ਅੱਜ ਮੌਸਮ ਪੂਰਾ ਜੈਤੋ ਚ ਮੀਂਹ ਵਾਲਾ। ਆਹ ਦੇਖੋ, ਬੱਦਲ ਦਾ ਕੋਈ ਭਰੋਸਾ ਨਹੀਂ, ਕਦੋਂ ਵੀ ਕਿਹੜੇ ਵੇਲੇ ਵੀ ਆ ਸਕਦਾ, ਹਨਾ ਸੀ ਭਾਈ?
ਬਿਲਕੁਲ।
ਵੈਸੇ ਉਹ ਕਣੀ ਤਾਂ ਇੱਕ ਅੱਧੀ ਡਿੱਗਦੀ ਆ।
ਆਉਂਦੀਆਂ ਕਣੀਆਂ, ਆਈ ਜਾਂਦੀਆਂ।
ਹੈਂ?
ਆਈ ਜਾਂਦੀਆਂ ਕਣੀਆਂ।
ਹਾਂ, ਤੇ ਵਿੱਕੀ ਮਗਰ ਆਈ ਜਾਂਦਾ, ਛੇਤੀ ਆਉਂਦਾ ਹੋਊ। ਉਹ ਕਹਿੰਦਾ ਸੀ ਮੈਂ ਮਗਰ ਆਈ ਜਾਂਦਾ, ਉਹ ਚੰਦ ਭਾਣ ਰੁਕ ਜੂਗਾ ਤੇ ਅਸੀਂ ਗਾਂਹ ਆਪਦਾ ਗੋਨਿਆਣੇ ਚਲੇ ਜਾਵਾਂਗੇ। ਬਸ ਆਉਂਦਾ ਹੀ ਹੋਊਗਾ, ਮਗਰ ਹੀ ਹੈ। ਤੇ ਬਣੇ ਰਹੋ ਬਲੌਗ ਦੇ ਵਿੱਚ ਤੇ ਫਿਰ ਦੇਖਦੇ ਆ ਕਿ ਕੀ ਬਣਦਾ। ਤੇ ਸਾਡਾ ਇਰਾਦਾ ਅੱਜ ਐ ਬਣਦਾ ਵਿੱਕੀ ਕੋਲ ਵੀ ਅਸੀਂ ਹੋ ਕੇ ਆਵਾਂਗੇ, ਉੱਥੇ ਚਾਹ ਪੀ ਪੂ ਕੇ ਆਵਾਂਗੇ ਵਧੀਆ, ਕਿਉਂਕਿ ਮੌਸਮ ਅੱਜ ਘੈਂਟ ਆ ਤੇ ਚਾਹ ਤਾਂ ਵੀ ਬਣਦੀ ਆ ਕੰਡੇ ਵਾਲੀ। ਬਣਦੀ ਆ ਹਨਾ। ਤਾਂ ਮੀਂਹ ਦਾ ਕਣੀਆਂ ਤਾਂ ਮਾੜੀ ਮਾੜੀ ਆਉਣ ਲੱਗ ਗਈਆਂ। ਹੈਂ? ਹਾਂ, ਕਣੀਆਂ ਹਾਂ, ਉਹ ਸਾਹਮਣੇ ਬੱਦਲ ਬਾਈ ਪੂਰੀ ਫੁੱਲ ਆ, ਪਰ ਮੀਂਹ ਦੀਆਂ ਕਣੀਆਂ ਕਹਿਣ ਲੱਗੇ, ਕਣੀਆਂ ਥੋੜੀ ਥੋੜੀਆਂ ਆ ਰਹੀਆਂ। ਤੇ ਵਿੱਕੀ ਮਗਰ ਹੀ ਆਉਂਦਾ ਹੋਣਾ। ਦੇਖਦੇ ਆਪਾਂ ਕਿੰਨੀ ਕੁ ਵਾਟ ਰਹਿ ਗਿਆ ਤੇ ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਮਿਲਦੇ ਹਾਂ। ਲਓ ਜੀ, ਵਿੱਕੀ ਵੀ ਸਾਡੇ ਨਾਲ ਹੀ ਰਲ ਗਿਆ ਜੀ। Good morning.
Good morning ਜੀ।
ਹੋਰ ਕਿਵੇਂ, ਠੀਕ ਆ?
ਤੁਸੀਂ ਦੱਸੋ?
ਵਧੀਆ, ਤੂੰ ਸੁਣਾ। ਤੇ ਦੁੱਧ ਲਿਆ ਓਏ?
ਦੁੱਧ ਮੈਂ ਤੁਹਾਨੂੰ ਕਹਿਣਾ ਸੀ।
ਤੇ ਨਹੀਂ, ਉਹ ਤੋਂ ਲੈ ਲਾਂਗੇ ਆਪਾਂ ਚਾਹ ਦੂਜਾ ਉੱਥੋਂ, ਚੰਦ ਭਾਣ ਤੋਂ ਲੈ ਲਾਂਗੇ। ਹੋਰ ਫਿਰ ਨਵੀਂ ਤਾਜੀ ਕੋਈ? ਚੱਲ ਖਿੱਚ ਦੇ ਫਿਰ ਕਰਾਂ, ਚੱਲ ਵੀ ਲਾਉਣੀ ਰੇਸ, ਹੌਲੀ ਕਰ। ਕੀ ਕੀ ਕਿਹਾ?
ਮੈਂ ਕਿਹਾ ਉਹ ਚੱਲੇ ਬੰਦੇ।
ਠੀਕ ਆ, ਰੇਸ ਲਾਉਣੀ ਆ। ਚੱਲ ਅੱਜ ਰੇਸ ਦੇਖਦੇ ਆ ਸਕੂਟਰੀ ਤੇ ਪਲਟੀਨੇ। ਖਿੱਚ ਬਾਈ। ਕਿੱਥੇ ਗਿਆ ਮਗਰ?
ਅੱਛਾ ਭਾਈ, ਸਾਡੀ ਤਾਂ ਇੰਨੀ ਕੀ ਆ। ਸਲੋ ਕਰ ਲਾ। ਮੈਂ ਕਿਹਾ ਭਾਈ ਇੰਨੀ ਕੀ ਆ ਸਾਡੀ ਤਾਂ, ਮੈਂ ਕਿਹਾ ਸਾਡੀ ਤਾਂ ਇੰਨੀ ਕੀ ਆ ਬਾਈ।
ਬਹੁਤ ਆਈ ਜੀ ਬਸ।
ਆ ਵਾਧੂ ਆ। ਚਲੋ ਬਣੇ ਲੋ ਬਲੌਗ ਦੇ ਵਿੱਚ, ਮਿਲਦੇ ਆ ਫਿਰ ਆਪਾਂ ਜਾਂ ਗੋਨਣ ਜਾ ਕੇ ਮਿਲਦੇ ਤੇ ਜਾਂ ਚੰਦ ਭਾਣੇ।
ਵਾਧਾ ਜਾਂਦਾ ਕੰਮ, ਆਪਾਂ ਖਿੱਚ ਲਗੇ।
ਖਿੱਚਦੇ ਆ।
ਖਿੱਚੀ ਆਓ ਕੰਮ।
ਕਿਸ ਤਰ੍ਹਾਂ?
ਹੋਰ ਦੇਣ ਨੂੰ ਆਪਾਂ ਨੂੰ ਨਹੀਂ ਉੱਥੇ ਰਾਹ 'ਚ ਹੀ ਘੇਰਦੇ।
ਹਾਂ
ਐਂ ਕਰ, ਇਹਨਾਂ ਕੋ ਟਾਣਾ ਮੋਟਰਸਾਈਕਲ।
ਨੇ ਕਾਹਤੋਂ?
ਉਹ ਜਮੀ ਆ ਗਿਆ ਤਾਂ।
ਉਹ ਨਹੀਂ ਆਉਂਦਾ ਉਹ।
ਨਹੀਂ, ਲੱਤ ਲਾ ਲੈਨੇ ਆ।
ਨਹੀਂ ਨਹੀਂ, ਲੱਤ ਨੂੰ ਵੀ ਖਰਾਬ ਆ, ਅਗਲੇ ਲੱਤ ਲਾ ਲੈਂਦੇ ਆ। ਤੇ ਮੀਂਹ ਥੋੜਾ ਥੋੜਾ ਪੈਣਾ ਸ਼ੁਰੂ ਹੋ ਗਿਆ। ਚੱਲ ਕੋਈ ਨਹੀਂ, ਬੇਫਿਕਰ ਟੈਨਸ਼ਨ ਲੈ, ਆਪਾਂ ਡੁੱਬਦੇ ਨਹੀਂਗੇ। ਹਾਂ,
ਉਹ ਨਹੀਂ ਡੁੱਬਦੇ।
ਰੋਜ਼ ਜਾਂਦੇ ਜਾਂਦੇ ਆ ਗਿਆ ਮੀਂਹ ਮਾੜਾ ਮੋਟਾ। ਤੇ ਵਿੱਕੀ ਚੰਗਾ ਫਿਰ ਤੂੰ ਜਾ ਵੜੀ ਆ ਕੰਮ ਤੇ, ਅਸੀਂ 100% ਗੋਨਣ ਜਾ ਕੇ ਆਵਾਂਗੇ ਤੇ ਦੁੱਧ ਮੈਂ ਆਪੇ ਲਿਆਉਂਗਾ। ਚੰਗਾ, ਦੁੱਧ ਲਿਆਉਂਗਾ ਫਿਰ ਚੰਗੀ ਜੀ ਬਣਾਵਾਂਗੇ। ਲੈ ਬਾਜੀ ਮੀਂਹ ਆਹ ਦੇਖੋ, ਮੀਂਹ ਆ ਗਿਆ, ਮੀਂਹ ਆ ਗਿਆ।
ਹੌਲੀ ਕਰਕੇ।
ਹਾਂ ਚੱਲ ਖਿੱਚ, ਉਧਰ ਗਾਂਹ ਮੋੜ ਦਾਂਗੇ ਵਿੱਕੀ ਨੂੰ। ਚੰਗਾ ਵਿੱਕੀ ਫਿਰ ਓਕੇ, ਮਿਲਦੇ ਆਉਣਾ ਮੈਂ। ਚੰਗਾ ਓਕੇ ਓਕੇ, ਚੱਲ ਖਿੱਚ ਦੇ। ਕਿਹੜਾ ਅਸੀਂ ਗੋਨਿਆਣੇ ਪਹੁੰਚ ਗਿਆ ਤੇ ਇੱਥੇ ਕਿਹੜੀ ਗਲੀ ਕਿਹਾ ਸੀ ਉਹਨੇ?
ਪੈਂਚਰ ਵਾਲੀ ਦੁਕਾਨ ਆਊਗੀ ਅੱਗੇ ਇੱਕ।
ਇੱਥੇ ਅੱਗੇ ਪੈਂਚਰ ਵਾਲੀ ਦੁਕਾਨ ਆਊਗੀ ਤੇ ਉਹ ਖੱਬੇ ਖੜੀ ਸੱਜ।
ਉਸ ਤੋਂ ਬਾਅਦ ਆਪਾਂ ਜਾਣਾ ਗੁਰੂ ਨਾਨਕ ਮਿਸ਼ਨ ਸਕੂਲ ਵਾਲੀ ਗਲੀ ਜਾਵਾਂਗੇ, ਉੱਥੇ ਘਰ।
ਚਲੋ ਦੇਖਦੇ ਆ ਕੀ ਗੱਲਬਾਤ ਆ ਉੱਥੇ, ਕੀ ਕੰਮ ਧੰਦਾ। ਬਣੇ ਰਹੋ ਬਲੌਗ ਦੇ ਵਿੱਚ।
ਉਹ ਰਹੀ ਪੈਂਚਰ ਵਾਲੀ ਦੁਕਾਨ, ਟਾਇਰ ਉਹ ਰਹੇ ਟਾਇਰ ਪਏ।
ਹਾਂ ਉਹ ਆ ਗਈ ਨਾ, ਬਸ ਠੀਕ, ਓਕੇ ਚਲੋ ਮਿਲਦੇ ਆ। ਕੰਮ ਅਸੀਂ ਇੱਥੇ ਦੇਖਿਆ ਸੀਗਾ ਤੇ ਬਾਕੀ ਉਹ ਕਹਿੰਦਾ ਵੀ ਮੈਂ 25 ਤਰੀਕ ਤੋਂ ਬਾਅਦ ਚਲਾਉਂਗਾ। ਤੇ ਫਿਰ ਕਿਹੜਾ ਕੰਮ ਠੀਕ ਆ, ਮਤਲਬ ਕਿ ਥੱਲੇ ਕੋਈ 2x4 ਦੀ ਟਾਇਲ ਆ, ਰਸੋਈ ਆ ਹਨਾ, ਤੇ ਬਾਹਰਲਾ ਪੋਰਚ ਆ। ਤੇ ਫਿਲਹਾਲ ਅਸੀਂ ਇੱਧਰੋਂ ਕੰਮ ਵੇਖ ਲਿਆ ਤੇ ਹੁਣ ਸਾਡੀ ਜਾਨੇ ਚੰਦ ਭਣ ਤੇ ਦੁਬਾਰਾ ਜਾਵਾਂਗੇ ਅਸੀਂ ਜੈਤੋ ਤੇ ਪੀਨੇ ਆ ਫਿਰ ਵਿੱਕੀ ਕੋਲ ਚਾਹ ਜੂ ਹੈ।
ਹਾਂ,
ਚਲੋ ਮਿਲਦੇ ਆ, ਠੀਕ ਆ। ਕਿਹੜਾ ਫਿਰ ਅਸੀਂ ਆਹ ਗਲੀ ਸੀਗੀ, ਕਿਹੜਾ ਏਰੀਆ ਵੱਜਦਾ ਹੈ?
ਇਹ ਗੁਰੂ ਨਾਨਕ ਮਿਸ਼ਨ।
ਛੱਡ ਦੇ, ਇਹ ਗੁਰੂ ਨਾਨਕ ਮਿਸ਼ਨ ਸਕੂਲ ਵਾਲੀ ਸਾਈਡ ਆ ਇਹ ਵੀ। ਆਹ ਸਾਰੀ ਗਲੀ ਜਾਂਦੀ ਆ ਸਿੱਧੀ। ਬਹੁਤ ਆ 50 ਰੁਪਏ ਦਾ।
ਦੁੱਧ ਲੈਣ ਤੋਂ ਬਾਅਦ ਫਿਰ ਆਪਾਂ ਆ ਗਏ ਸੀ ਚੰਦਬਣ। ਚਲੋ ਜੀ, ਮੀਂਹ ਥੋੜਾ ਵੱਧ ਗਿਆ ਅੱਗੇ ਨੂੰ ਹਨਾ। ਗੋਨਿਆਣੇ ਘੱਟ ਸੀਗਾ ਤੇ ਇੱਥੇ ਥੋੜਾ ਜਿਹਾ ਜ਼ਿਆਦੇ ਆ। ਨਾਲ ਹੀ ਮੁੜ ਜਾਵਾਂ ਇੱਧਰ। ਹੁਣ ਅਸੀਂ ਚੱਲ ਪਏ ਵਿੱਕੀ ਵੱਲ ਨੂੰ, ਪੀਨੇ ਆ ਬਣਾ ਕੇ ਚਾਹ ਚੰਗੀ ਜੀ। ਦੁੱਧ ਮੈਂ ਲੈ ਲਿਆ, ਦੁੱਧ ਲੈ ਲਿਆ 60 ਰੁਪਏ ਕਿਲੋ। 60 ਰੁਪਏ ਦੁੱਧ ਚੰਗਾ ਹੋਊਗਾ। ਹਾਂ, ਦੁੱਧ ਰੇਟ 60 ਰੁਪਏ ਹੁਣ। ਓਏ ਵਿੱਕੀ ਕੋਲੋਂ ਚਾਹ ਚੂ ਪੀ ਕੇ ਤੇ ਫਿਰ ਅਸੀਂ ਵਾਪਸੀ ਜੈਤੋ ਨੂੰ ਕਰ ਲਈ। ਤੇ ਤੁਸੀਂ ਇਹ ਨੋਟ ਕਰੋ ਵੀ ਹੁਣ ਜ਼ਿਆਦਾ ਮੀਂਹ ਆ ਗਿਆ। ਮਤਲਬ ਕਿ ਜਦੋਂ ਅਸੀਂ ਜੈਤੋ ਤੋਂ ਆਪਾਂ ਗੋਨਿਆਣੇ ਜਾ ਰਹੇ ਸੀ, ਉਦੋਂ ਮੀਂਹ ਨਹੀਂ ਸੀਗਾ। ਹੁਣ ਤੁਸੀਂ ਇਹ ਨੋਟ ਕਰੋ ਵੀ ਹੁਣ ਥੋੜਾ ਜਿਹਾ ਮੀਂਹ ਵੱਧ ਗਿਆ ਹਨਾ। ਹਾਂ, ਮੀਂਹ ਦਾ ਅੱਗੇ ਨਾਲੋਂ ਫਰਕ ਆ। ਅੱਗੇ ਸੜਕ ਨਹੀਂ ਗਿੱਲੀ ਸੀ ਤੇ ਹੁਣ ਗਿੱਲੀ ਹੋ ਗਈ। ਤੇ ਹੁਣ ਅਸੀਂ ਜਾ ਰਹੇ ਹਾਂ ਜੈਤੋ। ਜੈਤੋ ਮਾੜਾ ਮੋਟਾ ਕੰਮ ਜਿਹੜਾ ਕੋਈ ਟਾਇਲ ਟੂਲ ਜੀ ਦਵਾਉਣੀ ਆ ਡੇਲੇ ਵਾਲੇ ਬੰਦਿਆਂ ਨੂੰ, ਜਿਹੜੇ ਕਿਤੇ ਕੰਮ ਚੱਲਦਾ ਸਾਡਾ, ਉਹਨੂੰ ਟਾਈਲਾਂ ਟੂਲਾਂ ਦਵਾਉਣੇ ਆ। ਫਿਰ ਦੇਖਦੇ ਹਾਂ ਜੀ, ਬਣੇ ਰਹੋ ਜੀ ਬਲੌਗ ਦੇ ਵਿੱਚ।